ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਕਿਵੇਂ ਹੋ ਤੁਸੀਂ ਸਾਰੇ? ਉਮੀਦ ਕਰਦੇ ਹਾਂ ਤੁਸੀਂ ਸਾਰੇ ਜਾਣੇ ਵਧੀਆ ਹੋਵੋਗੇ, ਆਪਣੇ ਆਪਣੇ ਘਰਾਂ 'ਚ ਤੰਦਰੁਸਤ ਹੋਵੋਗੇ। ਅਸੀਂ ਵੀ ਠੀਕ ਠਾਕ ਹਾਂ। ਤੇ ਅੱਜ ਦਿਨ ਹੈ ਵੀਰਵਾਰ ਤੇ ਕੱਲ੍ਹ ਬੁੱਧਵਾਰ ਸੀ ਤੇ ਬੁੱਧਵਾਰ ਦਾ ਵਲੌਗ ਸੌਰੀ ਮੇਰੇ ਕੋਲੋਂ ਤੁਹਾਡੇ ਨਾਲ ਸ਼ੇਅਰ ਨਹੀਂ ਹੋਇਆ। ਚਲੋ ਆਪਾਂ ਅੱਗੇ ਗੱਲ ਕਰਦੇ ਹਾਂ। ਤੇ ਅੱਜ ਹੈਗਾ ਦਿਨ ਵੀਰਵਾਰ ਤੇ ਆਪਾਂ ਸ਼ੁਰੂ ਕਰਦੇ ਹਾਂ ਅੱਜ ਦਾ ਵਲੌਗ। ਸ਼ਾਮ ਦੇ ਸਵਾ ਛੇ ਹੋ ਗਏ ਨੇ ਤੇ ਮੈਂ ਸ਼ਾਮ ਨੂੰ ਹੀ ਵਲੌਗ ਸਟਾਰਟ ਕਰ ਰਹੀ ਹਾਂ। ਸਾਰਾ ਦਿਨ ਮੈਂ ਅੱਜ ਕੋਈ ਵਲੌਗ ਨਹੀਂ ਬਣਾਇਆ ਤੇ ਹੁਣ ਤੁਹਾਡੇ ਨਾਲ ਕੁਝ ਚੀਜ਼ਾਂ ਮੈਂ ਸ਼ੇਅਰ ਕਰੂੰਗੀ। ਤੇ ਚਲੋ ਜੀ, ਆਪਾਂ ਸ਼ੁਰੂ ਕਰਦੇ ਹਾਂ ਅੱਜ ਦਾ ਵਲੌਗ ਤੇ ਬਣੇ ਰਹੋ ਤੁਸੀਂ ਵਲੌਗ ਦੇ ਨਾਲ ਨਾਲ। ਬਾਕੀ ਕੱਲ੍ਹ ਬੁੱਧਵਾਰ ਸੀ ਤੇ ਬੁੱਧਵਾਰ ਨੂੰ ਤੁਹਾਨੂੰ ਮੈਂ ਪਹਿਲਾਂ ਵੀ ਤੁਹਾਡੇ ਨਾਲ ਸ਼ੇਅਰ ਕੀਤੀ ਸੀ ਵੀਡੀਓ ਦੇ ਵਿੱਚ ਗੱਲਬਾਤ ਕਿ ਆਪਾਂ ਜਾਣਾ ਵਾ ਅੰਗੇਜਮੈਂਟ ਤੇ, ਠੀਕ ਆ ਜੀ। ਤੇ ਅੰਗੇਜਮੈਂਟ ਤੇ ਆਪਾਂ ਜਾ ਆਏ ਆ, ਬਟ ਮੇਰੇ ਕੋਲ ਨਾ ਤੁਹਾਡੇ ਨਾਲ ਵਲੌਗ ਨਹੀਂ ਸ਼ੇਅਰ ਹੋਇਆ, ਸੌਰੀ। ਉਹ ਕਿਸੇ ਰੀਜ਼ਨ ਕਰਕੇ ਮੈਂ ਵਲੌਗ ਤੁਹਾਡੇ ਨਾਲ ਸ਼ੇਅਰ ਨਹੀਂ ਕਰ ਪਾਈ। ਤੇ ਕੱਲ੍ਹ ਵੈਸੇ ਆਪਾਂ ਲੇਟ ਨਾਈਟ ਵਾਪਸ ਆਏ ਸੀਗੇ, ਮੇਬੀ ਅੱਠ ਸਵਾ ਅੱਠ ਦੇ ਨੇੜੇ ਵਾਪਸ ਆਏ ਸੀ। ਤੇ ਸਾਰਾ ਕੁਝ ਵਧੀਆ ਰਿਹਾ, ਪ੍ਰੋਗਰਾਮ ਬਹੁਤ ਸੋਹਣਾ ਹੋ ਗਿਆ ਸੀਗਾ, ਸਭ ਕੁਝ ਬਹੁਤ ਵਧੀਆ ਰਿਹਾ ਤੇ ਅੰਗੇਜਮੈਂਟ ਵੀ ਹੋ ਗਈ ਆ। ਤੇ ਬਟ ਮੈਂ ਵਲੌਗ ਤੁਹਾਡੇ ਨਾਲ ਸੌਰੀ ਮੈਂ ਸ਼ੇਅਰ ਨਹੀਂ ਕਰ ਪਾ ਰਹੀ ਕਿਸੇ ਰੀਜ਼ਨ ਦੇ ਕਰਕੇ। ਤੇ ਚਲੋ ਓਕੇ, ਤੇ ਫਿਰ ਮੈਂ ਤੁਹਾਡੇ ਨਾਲ ਅੱਗੇ ਜਦੋਂ ਮਤਲਬ ਕਿ ਸਭ ਕੁਝ ਮੈਨੂੰ ਲੱਗਿਆ ਵੀ ਕੰਫਰਟੇਬਲ ਆ, ਹਨਾ, ਵੀ ਰਿਸ਼ਤੇਦਾਰਾਂ ਨੂੰ ਵੀ ਲੱਗਿਆ, ਤੇ ਫਿਰ ਆਪਾਂ ਅੱਗੇ ਜ਼ਰੂਰ ਸ਼ੇਅਰ ਕਰਾਂਗੇ। ਤੇ ਬਾਕੀ ਚਲੋ ਹੁਣ ਆਪਾਂ ਅੱਜ ਦਾ ਬਲੌਗ ਸਟਾਰਟ ਕਰਦੇ ਹਾਂ। ਤੇ ਸਵਾ ਛੇ ਹੋ ਗਏ ਆ ਸ਼ਾਮ ਦੇ ਤੇ ਸੀਰਤ ਨੂਰ ਦੇ ਕੋਲ ਆ, ਤਨੂੰ ਲੈ ਗਈ ਉਹਨੂੰ ਆ ਕੇ ਤੇ ਉਧਰ ਆ। ਤੇ ਆਪਾਂ ਹੁਣ ਕਰਦੇ ਹਾਂ ਸ਼ਾਮ ਦੇ ਖਾਣ ਪੀਣ ਦੀ ਤਿਆਰੀ, ਦੇਖਦੇ ਹਾਂ ਜਾ ਕੇ ਕਿਚਨ ਦੇ ਵਿੱਚ ਕੀ ਕਰਨਾ ਵਾ। ਤੇ ਹਾਲਤ ਦੇਖੋ ਮੇਰੀ ਅੱਜ ਕੀ ਬਣੀ ਪਈ ਆ। ਮੈਂ ਕੁਛ ਅੱਜ ਲਗਾਇਆ ਨਹੀਂ ਹੋਇਆ ਫੇਸ ਤੇ, ਕੁਛ ਵੀ ਨਹੀਂ ਲਗਾਇਆ ਹੋਇਆ, ਕੁਛ ਵੀ ਨਹੀਂ, ਕੋਈ ਲਿਪਸਟਿਕ ਵਗੈਰਾ, ਕੋਈ ਕਰੀਮ, ਕੁਛ ਨਹੀਂ ਲਗਾਇਆ। ਤੇ ਥਕਾਵਟ ਜਿਹੀ ਹੋਈ ਪਈ ਸੀ ਕੱਲ੍ਹ ਦੀ ਬਹੁਤ ਜ਼ਿਆਦਾ। ਤੇ ਬਸ ਮੈਂ ਸੀਰਤ ਅੱਜ ਦਿਨੇ ਸੁੱਤੀ ਨਹੀਂ ਹੈਗੀ ਤੇ ਮੈਨੂੰ ਪਰ ਬਹੁਤ ਨੀਂਦ ਆ ਰਹੀ ਸੀਗੀ। ਸੀਰਤ ਨੇ ਤਾਂ ਹੀ ਟਾਈਮ ਲੰਘਾਇਆ ਤੇ ਮੈਂ ਵੀ ਨਾਲ ਆਈ ਲੰਘਾਇਆ ਟਾਈਮ ਜਾਗ ਕੇ ਹੀ। ਤੇ ਸਿਰ ਦੇ ਪਾਪਾ ਕੰਮ ਤੇ ਹੀ ਆ। ਤੇ ਬਾਕੀ ਚਲੋ ਆਪਾਂ ਹੁਣ ਮਿਲਦੇ ਹਾਂ ਤੁਹਾਨੂੰ ਅੱਗੇ ਕਿਚਨ 'ਚ ਜਾ ਕੇ। ਲਓ ਜੀ, ਆਪਾਂ ਆ ਗਏ ਹਾਂ ਕਿਚਨ ਦੇ ਵਿੱਚ। ਕੀ ਹਾਲਤ ਹੋਈ ਪਈ ਆ ਮੇਰੀ, ਐਂ ਲੱਗਦੀ ਆ ਜਿਵੇਂ ਮੈਂ ਨਹਾਤੀ ਧੋਤੀ ਨਹੀਂ ਹੁੰਦੀ। ਚਲੋ ਕੋਈ ਨਾ। ਮੈਂ ਪੌਣੇ ਧੋ ਕੇ ਲਿਆਈ ਸੀਗੀ। ਪੌਣੇ ਵੈਸੇ ਮੈਂ ਮਸ਼ੀਨ 'ਚ ਨਹੀਂ ਧੋਂਦੀ ਹੈਗੀ, ਪੌਣੇ ਮੈਂ ਰੋਟੀ ਵਾਲੇ ਹੱਥ ਨਾਲ ਹੀ ਧੋਣੀ ਹੁੰਦੀ ਆ ਕਿਚਨ 'ਚ ਗਰਮ ਪਾਣੀ ਲੈ ਕੇ। ਬਸ ਮੈਂ ਇੱਥੇ ਹੀ ਇਹਨੂੰ ਅਲੱਗ ਤੋਂ ਸੋਪ ਰੱਖੀ ਹੋਈ ਆ, ਉਹਦੇ ਨਾਲ ਹੀ ਮੈਂ ਵਾਸ਼ ਕਰਦੀ ਹਾਂ। ਮੈਂ ਪੌਣੇ ਕਦੇ ਵੀ ਮਸ਼ੀਨ 'ਚ ਵਾਸ਼ ਨਹੀਂ ਕੀਤੇ ਹੈਗੇ, ਕੱਪੜੇ ਵਾਲੀ 'ਚ ਜਾ ਕੇ। ਤੇ ਹੁਣ ਦੇਖਦੇ ਹਾਂ ਸਬਜ਼ੀ, ਮੇਰਾ ਇਰਾਦਾ ਹੈ ਨਹੀਂ ਗਾ ਬਣਾਉਣ ਦਾ, ਸਬਜ਼ੀ ਮੇਰੇ ਕੋਲ ਪਈ ਆ। ਤੇ ਸੀਰਤ ਦੇ ਪਾਪਾ ਨੂੰ ਪੁੱਛਿਆ ਵੀ ਸੀਗੀ ਵੀ ਮੈਂ ਦਾਲ ਬਣਾ ਲੈਂਦੀ ਹਾਂ, ਕਹਿੰਦੇ ਨਹੀਂ ਜ਼ਰੂਰਤ ਨਹੀਂ ਹੈਗੀ ਕਿਉਂਕਿ ਪਈ ਆ। ਤੇ ਬਸ ਹੁਣ ਆਟਾ ਪਾਣੀ ਪਾਉਂਦੇ ਆ ਤੇ ਬਣੇ ਰਹੋ ਵੀਡੀਓ ਦੇ ਨਾਲ ਨਾਲ।
ਹੁਣ ਮੈਂ ਲੱਗੀ ਸੀਗੀ ਆਟਾ ਛਾਨਣ। ਮੌਸਮ ਦਾ ਬਹੁਤ ਫਰਕ ਪੈ ਗਿਆ, ਦਿਨੋਂ ਦਿਨ ਤਪਸ ਵੱਧਦੀ ਜਾ ਰਹੀ ਆ। ਬਹੁਤ ਸਾਰੇ ਤਾਂ ਮੇਰੇ ਭੈਣ ਭਰਾ ਏਸੀ ਵੀ ਲਾਉਣ ਲੱਗ ਗਏ ਹੋਣਗੇ ਹਨਾ, ਤੇ ਅਸੀਂ ਹਜੇ ਲੱਗੇ ਨਹੀਂ ਲਾਉਣ, ਸ਼ਾਇਦ ਨੈਕਸਟ ਵੀਕ ਤੋਂ ਸਟਾਰਟ ਕਰ ਦਾਂਗੇ। ਬਟ ਹਜੇ ਇਹਦੇ ਪਾਪਾ ਕਹਿੰਦੇ ਵੀ ਹਜੇ ਨਹੀਂ ਲਾਉਣਾ, ਹਜੇ ਨਹੀਂ ਏਸੀ ਲਾਉਣਾ, ਕਿਉਂਕਿ ਵੀ ਜੇ ਹੁਣੇ ਹੀ ਲਾ ਲਿਆ ਤੇ ਕਦੋਂ ਗਰਮੀ ਲੰਘੀ ਹੈ ਨਾ। ਬਾਕੀ ਸੀਰਤ ਲਈ ਹਜੇ ਮੌਸਮ ਉਸ ਤਰ੍ਹਾਂ ਦਾ ਵਾ, ਜੇ ਹੁਣ ਆਪਾਂ ਏਸੀ ਲਾਵਾਂਗੇ ਤਾਂ ਹੋ ਸਕਦਾ ਉਹਨੂੰ ਜ਼ੁਕਾਮ ਵਗੈਰਾ ਆ ਜੇ, ਤਾਂ ਕਰਕੇ ਵੀ ਹਜੇ ਥੋੜ੍ਹੇ ਦਿਨ ਰੁਕ ਕੇ ਏਸੀ ਆਪਾਂ ਯੂਜ਼ ਕਰਾਂਗੇ। ਤੇ ਬਾਕੀ ਹੁਣ ਕੱਪੜੇ ਵਗੈਰਾ ਵਾ ਜਿਹੜੇ ਮੈਂ ਸਵੇਰੇ ਸਵੇਰੇ ਸਾਜਰੇ ਸਾਜਰੇ ਧੋ ਦਿੰਦੀ ਹੁੰਦੀ ਆ, ਉਸ ਤੋਂ ਬਾਅਦ ਤਾਂ ਗਰਦਾ ਆਉਣਾ ਸ਼ੁਰੂ ਹੋ ਜਾਂਦਾ ਗਾ। ਪੁੱਛੋ ਨਾ, ਇੰਨੀ ਡਸਟ ਆਉਂਦੀ ਆ ਕਿਉਂਕਿ ਕੰਬਾਈਨਾਂ ਚੱਲ ਰਹੀਆਂ ਨੇ ਹਨਾ, ਤੂੜੀ ਬਣ ਰਹੀ ਆ, ਮਿੱਟੀ ਸਾਰਾ ਦਿਨ ਉੱਡੀ ਜਾਂਦੀ ਆ, ਡਸਟ ਕੰਡ ਜੀ ਜਿਹਨੂੰ ਕਹਿ ਦਿੰਦੇ ਆ ਵੀ ਹਨਾ, ਫਿਰ ਉਹ ਕੱਪੜਿਆਂ ਦੇ ਵਿੱਚ ਜਾਂਦੀ ਆ ਤੇ ਕੱਪੜਿਆਂ ਦੇ ਵਿੱਚ ਜਾਂਦੀ ਆ ਤੇ ਫਿਰ ਤੁਹਾਨੂੰ ਪਤਾ ਹੀ ਆ ਹਨਾ, ਕੱਪੜੇ ਪਾਉਣ ਲਾਇਕ ਤਾਂ ਫਿਰ ਉਹ ਕਿੱਥੋਂ ਰਹਿਣੇ ਆ। ਤੇ ਹੁਣ ਮੈਂ ਆਟਾ ਗੁੰਨ ਲਵਾਂ, ਆਟਾ ਗੁੰਨ ਕੇ ਫਿਰ ਤੁਹਾਡੇ ਨਾਲ ਅੱਗੇ ਗੱਲਬਾਤ ਕਰਦੇ ਆ। ਲਓ ਜੀ, ਆਟਾ ਆਪਾਂ ਗੁੰਨ ਕੇ ਰੱਖਤਾ, ਇਹਨੂੰ ਛੱਡ ਦਾਂਗੇ ਹੁਣ ਆਪਾਂ ਥੋੜ੍ਹੀ ਦੇਰ ਰੈਸਟ ਤੇ ਇਦਾਂ ਹੀ। ਤੇ ਆਪਾਂ ਚੱਲਦੇ ਆਂ ਬਾਹਰ ਤੇ ਤੁਹਾਨੂੰ ਬਾਹਰ ਦਾ ਮੌਸਮ ਦਿਖਾਵਾਂ ਮੈਂ ਕੀ ਤੋਂ ਕੀ ਬਣਿਆ ਪਿਆ ਹੁਣ। ਟਰੈਕਟਰ ਆਇਆ ਹੋਇਆ, ਗਹਿਰ ਜੀ ਉੱਡੀ ਪਈ ਆ, ਬੁਰੇ ਹਾਲ ਹੀ ਆ। ਤੇ ਇੱਧਰ ਮੈਂ ਨਾ ਪਾਣੀ ਵੀ ਲਾਉਣਾ ਗਾ। ਤੇ ਇੱਧਰ ਦੇਖੋ ਆਪਣੇ ਟਮਾਟਰ, ਇਹਦੇ ਵਿੱਚ ਵੀ ਤੁਹਾਨੂੰ ਦਿੰਦੇ ਹੋਣੇ ਆ। ਆ ਨਾ ਮੈਂ ਇਹਦੇ ਤੇ ਜਾਲੀ ਜਿਹੀ ਬੰਨੀ ਸੀ ਕਿਉਂਕਿ ਨਾ ਧੁੱਪ ਬਹੁਤ ਪੈਂਦੀ ਆ, ਲੋ ਲੋ ਬਹੁਤ ਵਗਦੀ ਆ ਹਨਾ। ਆਹ ਦੇਖੋ ਟਮਾਟਰ, ਆਪਣੇ ਟਮਾਟਰ ਪੱਕ ਗਏ ਆ ਸਾਰੇ, ਦੇਖੋ ਵਿੱਚ ਦੀ ਪੱਕ ਗਏ ਆ ਇਹ। ਇਹਨਾਂ ਨੂੰ ਇੱਕ ਅੱਧੇ ਦਿਨ ਚ ਤੋੜੂੰਗੀ, ਇਕੱਠੇ ਨਹੀਂ ਤੋੜ ਕੇ ਰੱਖਣੇ ਹੈਗੇ, ਹਜੇ ਲੱਗੇ ਰਹਿਣ ਦੋ। ਤੇ ਇਹਨੂੰ ਪਾਣੀ ਪਾਉਣਾ ਆਪਾਂ। ਤੇ ਇੱਧਰ ਮਿਰਚਾਂ ਨੂੰ ਵੀ ਆਪਣੇ ਫੁੱਲ ਆਉਣੇ ਸ਼ੁਰੂ ਹੋ ਗਏ ਆ, ਦੇਖੋ ਨਿੱਕੇ ਨਿੱਕੇ ਫੁੱਲ ਆ ਗਏ, ਉਹ ਮਿਰਚ ਨੂੰ ਵੀ ਆ ਗਏ, ਇਹਨੂੰ ਇਹਨੂੰ ਵੀ ਆ ਗਏ। ਤੇ ਮੈਂ ਪਾਣੀ ਲਾਉਣਾ ਇਹਨਾਂ ਨੂੰ ਬੂਟਿਆਂ ਨੂੰ, ਦੇਖਦੀ ਹਾਂ ਹੁਣ ਲਾਵਾਂ ਜਾਂ ਸਵੇਰੇ ਲਾਵਾਂ, ਉਹ ਹਜੇ ਦੇਖਦੇ ਹਾਂ ਕਦੋਂ ਲਾਉਣਾ ਵਾ। ਤੇ ਉੱਧਰਲੀਆਂ ਮਿਰਚਾਂ ਵੀ ਆਪਣੀਆਂ ਵੱਡੀਆਂ ਹੋ ਗਈਆਂ, ਤੁਹਾਨੂੰ ਉਹ ਵੀ ਦਿਖਾਉਣੀ ਆ ਮੈਂ ਇੱਕ ਮਿੰਟ। ਆਹ ਲਸਣ ਆ ਜਿਹੜਾ ਥੋੜ੍ਹਾ ਜਿਹਾ ਮੈਂ ਬੀਜਿਆ ਸੀ, ਇਹ ਪੱਟ ਕੇ। ਲਓ ਜੀ, ਆਹ ਦੇਖੋ ਬੂਟੇ ਆਪਣੇ ਮਿਰਚਾਂ ਦੇ, ਚਾਰ ਬੂਟੇ, ਚਾਰ ਨਹੀਂ ਪੰਜ ਛੇ ਆ ਇਹ, ਦੋ ਆ ਇਕੱਠੇ ਆ। ਤੇ ਬਸ ਇਹ ਆ। ਤੇ ਇੱਕ ਨਾ ਆਹ ਦੇਖਿਓ ਹੁਣ ਨਵਾਂ ਹੀ ਪੰਗਾ ਛਿੜ ਗਿਆ ਇੱਥੇ, ਕੀੜਿਆਂ ਨੇ ਇੱਥੇ ਭੌਣ ਲਾ ਲਈ। ਹੁਣ ਇਹਨੂੰ ਮੈਂ ਇੱਥੋਂ ਕਿਵੇਂ ਭੇਜਾਂ, ਕਿਵੇਂ ਇਹਨਾਂ ਨੂੰ ਭੇਜੀਏ, ਕੋਈ ਹੱਲ ਹੈ ਤਾਂ ਦੱਸਿਓ ਵੀ ਕੀੜਿਆਂ ਨੇ ਇੱਥੇ ਭੌਣ ਲਾ ਲਈ ਘਰੇ ਆਪਣੇ, ਤੇ ਮੈਨੂੰ ਸਮਝ ਨਹੀਂ ਆਉਂਦੀ ਵੀ ਇਹਨਾਂ ਨੂੰ ਕਿਵੇਂ ਬਾਹਰ ਕਰੀਏ ਹਨਾ।
ਕਾਫੀ ਵੱਡਾ ਭੌਣ ਬਣਾ ਲਿਆ। ਬਸ ਅੱਜ ਥੋੜਾ ਜਿਹਾ ਲਸਣ ਬੀਜਿਆ ਸੀ, ਇਹ ਵੀ ਪੱਟਣਾ ਵਾ। ਦੇਖਦੇ ਆ, ਇਹਦੇ ਪਾਪਾ ਨੂੰ ਕਹਿੰਦੀ ਆ ਮੈਂ ਵੀ ਖਿੱਚ ਲੈਣਗੇ। ਪਾਣੀ ਦੇਖਦੇ ਆ ਜੀ, ਚਲੋ ਜੀ ਹੁਣ ਲਾਉਨੇ ਆ ਜਾਂ ਸਵੇਰੇ ਲਾਉਨੇ ਆ, ਕਿਵੇਂ ਹੁੰਦਾ ਦੇਖਦੇ ਆ। ਉੱਡਦੀ ਆ, ਇੰਨੀ ਡਸਟ ਉੱਡਦੀ ਆ, ਦੇਖੋ ਤੂੜੀ ਕੂੜਾ ਕਿਵੇਂ ਇੱਧਰ ਦੇਖੋ ਖੂੰਜਿਆਂ 'ਚ ਇਕੱਠਾ ਹੋਇਆ ਪਿਆ। ਲੋ, ਮੈਨੂੰ ਤਾਂ ਹੁਣ ਇੰਨੀ ਅਲਕਤ ਆਉਂਦੀ ਰਹਿੰਦੀ ਆ ਇਹਨਾਂ ਨੂੰ ਦੇਖ ਦੇਖ ਕੇ। ਤੇ ਇੱਕ ਆ ਗੁਲਾਬ ਵੀ ਖਿੜ ਖਿੜ ਕੇ ਖਿੜ ਖਿੜ ਕੇ ਨਾ, ਪਹਿਲਾਂ ਤਾਂ ਬਹੁਤ ਖਿੜੇ ਇੱਕਦਮ ਹੀ ਸਾਰੇ, ਹੁਣ ਤਾਂ ਐਵੇਂ ਗੰਢਾਂ ਜਿਹੀਆਂ ਬਣ ਗਈਆਂ। ਇਹਨਾਂ ਦੀ ਵੀ ਕਟਿੰਗ ਕਰਨੀ ਆ। ਮੈਨੂੰ ਤਾਂ ਹੁਣ ਐਂ ਹੋਇਆ ਪਿਆ ਵੀ ਛੇਤੀ ਛੇਤੀ ਨਾ ਸਾਰੇ ਤੂੜੀ ਦਾ ਪਾਇਆ ਸਾਂਭਿਆ ਜਾਵੇ ਤੇ ਮੈਂ ਫਟਾਫਟ ਵਿਹੜਾ ਧੋਵਾਂ, ਸਾਰਾ ਕੁਛ ਹੀ ਧੋ ਦੇਣਾ ਬਸ। ਇੰਨੀ ਮਿੱਟੀ ਚਾੜ ਕੇ ਰੱਖੀ ਹੋਈ ਆ। ਰਹਿਰਾਸ ਦਾ ਟਾਈਮ ਹੋ ਚੱਲਿਆ ਤੇ ਹੁਣ ਮੈਂ ਨਹਾਉਣ ਜਾ ਰਹੀ ਹਾਂ। ਨਹਾ ਕੇ ਮਾੜੀ ਜਿਹੀ ਪਹਿਲਾਂ ਤਾਂ ਮੈਂ ਆਪਣੀ ਹਾਲਤ ਸੁਧਾਰਾਂ। ਹਾਲਤ ਮੇਰੀ ਕੀ ਬਣੀ ਪਈ ਆ, ਬਹੁਤ ਹੀ ਜ਼ਿਆਦਾ ਬੁਰੀ ਹਾਲਤ ਅੱਜ ਤਾਂ। ਤੇ ਉਸ ਤੋਂ ਬਾਅਦ ਆਪਾਂ ਜੋਤ ਬੱਤੀ ਕਰਨੀ ਆ। ਤੇ ਪਹਿਲਾਂ ਮੈਂ ਹੁਣ ਨਹਾ ਕੇ ਆਉਣੀ ਆ ਤੇ ਫਿਰ ਜੋਤ ਬੱਤੀ ਕਰਾਂਗੇ ਤੇ ਫਿਰ ਰਹਿਰਾਸ ਸਾਹਿਬ ਦਾ ਪਾਠ ਲਾਵਾਂਗੇ। ਤੇ ਚਲੋ ਜੀ, ਇੰਨਾ ਕੁ ਕਰਕੇ ਆਈਏ ਕੰਮ ਪਹਿਲਾਂ। ਜੋਤ ਬੱਤੀ ਆਪਾਂ ਕਰਤੀ, ਜੋਤ ਵੀ ਲਗਾਤੀ, ਧੂਪ ਵੀ ਲਗਾਤੀ ਤੇ ਹੁਣ ਆਪਾਂ ਲਗਾਉਂਦੇ ਆ ਪਾਠ ਤੇ ਰਹਿਰਾਸ ਸਾਹਿਬ ਪਾਠ ਲਾ ਦਾਂਗੇ।
ਸ੍ਰੀ ਵਾਹਿਗੁਰੂ ਜੀ।
ਤੇ
ਰਹਿਰਾਸ।
ਕਰ ਤਾਂ ਮੇਰੇ ਕੋਲੋਂ ਨਹੀਂ ਹੁੰਦਾ ਇਸ ਟਾਈਮ ਪਾਠ, ਕਿਉਂਕਿ ਹੁਣ ਸੀਰਤ ਦਾ ਹੋ ਜਾਂਦਾ, ਬਸ ਹੁਣ ਉਹਨੇ ਆ ਜਾਣਾ ਵਾ। ਤੇ ਮੈਂ ਇਦਾਂ ਜ਼ਰੂਰ ਪਾਠ ਲਾ ਦਿੰਦੀ ਹੁੰਦੀ ਆ ਤੇ ਜਦੋਂ ਕਰ ਕਰ ਸਕਦੇ ਹੁੰਦੇ ਆਪਾਂ ਉਹਨਾਂ ਕਰ ਵੀ ਲਈਦਾ ਗਾ, ਪਰ ਸਵੇਰੇ ਸ਼ਾਮ ਅਸੀਂ ਪਾਠ ਜ਼ਰੂਰ ਲਾਉਂਦੇ ਆ। ਤੇ ਕਿਉਂਕਿ ਇੱਦਾਂ ਨਾਲ ਕੰਨਾਂ 'ਚ ਵੀ ਆਵਾਜ਼ ਆਉਂਦੀ ਰਹਿੰਦੀ ਹੈ ਬਾਣੀ ਦੀ, ਹੈ ਨਾ। ਤੇ ਇੰਨਾ ਕੁ ਤਾਂ ਅਸੀਂ ਜ਼ਰੂਰ ਕਰ ਲਈਦਾ ਵਾ। ਚਲੋ ਜਦ ਜਦੋਂ ਪਾਠ ਕਹਿ ਲਓ ਵੀ ਪਰਮਾਤਮਾ ਨੇ ਕਰਾਉਣਾ, ਉਦੋਂ ਕਰ ਵੀ ਲਈਦਾ। ਤੇ ਬਾਕੀ ਮੈਨੂੰ ਲੱਗਾ ਕਿ ਗੱਡੀ ਆ ਗਈ। ਤੇ ਚਲੋ ਜੀ, ਬਾਕੀ ਹੁਣ ਮੈਂ ਥੋੜੀ ਦੇਰ ਤੱਕ ਤੁਹਾਨੂੰ ਮਿਲਦੀ ਆ। ਆਹ ਦੇਖ ਲਓ, ਲੈ ਦੱਸ, ਮੈਂ ਕਿਹਾ ਵੀ ਚੱਲ ਮੈਂ ਨਵਾਵਾਂ ਤੇ ਆਪਦੇ ਹੀ ਲੈ ਕੇ ਨਾ ਟਾਵਲ ਦੇਖ ਲਓ ਆ ਕੀ ਕਰਦੀ ਫਿਰਦੀ ਹੈ ਮੇਰੀ ਛੁੰਦੋ ਜੀ। ਇਹ ਮੇਰੀ ਛੁੰਦੋ, ਇਹ ਮੇਰੀ ਛੁੰਦੋ, ਉਹ ਮੇਰੀ ਛੁੰਦੋ, ਇੱਧਰ ਆਓ, ਚਲੋ ਨਹਾਈ ਕਰੀਏ। ਦੇਖੀ ਨਾ ਪੁੱਤ ਕਾਹਤੋਂ, ਚੱਲ ਏਦਾਂ ਪੁੱਠੇ ਕੰਮ ਥੱਲੇ ਖੜੇ ਮਿਲਣਾ ਆ ਗਿਆ ਤੋਰੀਆ। ਵੇਖ ਲੋ ਸ਼ਰਾਰਤਾਂ। ਚੱਲ ਆਏ ਪੁੱਤ ਨਾ ਮਾਮਾ, ਗੰਦਾ ਕਰਨਾ, ਧੋਣ ਵਾਲਾ ਕਰਨਾ। ਮੈਂ ਅੱਜ ਸਵੇਰੇ ਹੀ ਧੋਤਾ ਅਜੇ। ਦੇਖ ਲਓ, ਅੰਗੂਰ ਖਾਂਦੀ ਸੀ ਉਹ ਕੱਢਤਾ, ਕੋਈ ਹਾਲ ਨਹੀਂ ਇਹਦਾ। ਸੀਰਤ ਨੂੰ ਆਪਾਂ ਨਮਾਤਾ ਤੇ ਮੈਂ ਪਹਿਲਾਂ ਨਹਾ ਆਈ ਸੀਗੀ ਕਿਉਂਕਿ ਮੈਂ ਜੋਤ ਬੱਤੀ ਕਰਨੀ ਸੀ। ਸੀਰਤ ਨੂੰ ਨਮਾਤਾ ਸੀ, ਇਹਦੇ ਪਾਪਾ ਆਉਂਦੇ ਆ, ਫਿਰ ਬਸ ਆਪਾਂ ਰੋਟੀ ਬਣਾਉਣੀ ਆ। ਤੇ ਰੋਟੀ ਬਣਾ ਕੇ ਤੇ ਦੁੱਧ ਵਗੈਰਾ ਗਰਮ ਨਾਲ ਦੀ ਨਾਲ ਹੀ ਰੱਖ ਲੈਣਾ। ਆ ਗਈ ਤੂਫਾਨ ਮੇਲ, ਤੂਫਾਨ ਮੇਲ ਆ ਇਹ। ਨਮਾਤਾ ਇਹਨੂੰ ਮੈਂ।
ਖੇਡ ਲਾ, ਖੇਡ ਲਾ, ਖੇਡ ਲਾ, ਬਸ ਆਹੀ ਕੰਮ ਆ। ਤੇ ਜੇ ਵੀਡੀਓ ਬਣਾਉਣ ਲੱਗ ਜਾਓ ਤਾਂ ਇਹਨੇ ਵੀਡੀਓ ਰੋਕ ਦੇਣੀ ਆ, ਜੇ ਕੋਈ ਹੋਰ ਕੰਮ ਕਰਨ ਲੱਗ ਜਾਓ ਤਾਂ ਇਹਨੇ ਉਹ ਕੰਮ ਰੋਕ ਦੇਣਾ ਵਾ, ਹਨਾ। ਤੇ ਇਕੱਲੇ ਕਹਿਰਿਆਂ ਨਾਲ ਬਹੁਤ ਔਖਾ ਬੱਚਿਆਂ ਦਾ, ਹਨਾ। ਤੇ ਬਾਕੀ ਜੇ ਘਰ ਦੇ ਵਿੱਚ ਚਾਰ ਮੈਂਬਰ ਹੋਣ ਤਾਂ ਦਿਨ ਵੀ ਸੌਖਾ ਨਿਕਲ ਜਾਂਦਾ ਤੇ ਟਾਈਮ ਵੀ ਵਧੀਆ ਲੰਘ ਜਾਂਦਾ, ਹਨਾ, ਵੀ ਜੇ ਘਰ 'ਚ ਚਾਰ ਮੈਂਬਰ ਹੋਣ। ਤੇ ਹੁਣ ਇਕੱਲੇ ਕਹਿ ਰਹੇ ਆ, ਸਾਰਾ ਕੁਝ ਆਪ ਹੀ ਦੇਖਣਾ ਪੈਂਦਾ, ਪਰ ਹੈ ਬਹੁਤ ਔਖਾ, ਇਕੱਲੇ ਕਹਿ ਰਹੇ ਬੰਦੇ ਨੂੰ ਬਹੁਤ ਔਖਾ ਗਾ। ਘਰ ਦੇ ਵਿੱਚ ਮਤਲਬ ਕਿ ਦੋ ਤਿੰਨ ਮੈਂਬਰ ਐਕਸਟਰਾ ਹੋਣ ਤੇ ਤੁਹਾਨੂੰ ਪਤਾ ਹੀ ਨਹੀਂ ਲੱਗਣਾ ਵੀ ਦਿਨ ਕਦੋਂ ਲੰਘ ਗਿਆ। ਤੇ ਇਕੱਲੇ ਆ, ਜਿਵੇਂ ਇਕੱਲੇ ਆ ਮੈਂ ਹੁਣ, ਜਿਵੇਂ ਮੈਂ ਤੇ ਸੀਰਤ ਹੀ ਹੁੰਨੇ ਆ, ਹਨਾ। ਜੇ ਤਾਂ ਸੀਰਤ ਸੌਂਗੀ ਤਾਂ ਮੈਨੂੰ ਵੀ ਰੈਸਟ ਮਿਲ ਜੂਗੀ, ਜੇ ਸੀਰਤ ਨਹੀਂ ਸੌਣਾ, ਸੀਰਤ ਦੇ ਸੀਰਤ ਦੇ ਨਾਲ ਹੀ ਜਾਗਣਾ ਪੈਂਦਾ ਵਾ। ਇੱਕ ਮਿੰਟ ਲਈ ਵੀ ਆਪਾਂ ਅੱਖ ਬੰਦ ਨਹੀਂ ਕਰ ਸਕਦੇ, ਖੁੱਲੀ ਅੱਖ ਦੇ ਨਾਲ ਹੀ ਇਹਦੇ ਨਾਲ, ਹਨਾ, ਹਰ ਟਾਈਮ ਮਤਲਬ ਕਿ ਉਸ ਤਰ੍ਹਾਂ ਰਹਿਣਾ ਪੈਂਦਾ ਵਾ ਵੀ ਕਿਤੇ ਕਿਤੇ ਡਿੱਗ ਨਾ ਜਾਵੇ, ਕਿਤੇ ਕੋਈ ਸੱਟ ਨਾ ਖਾ ਲੇ ਜਾਂ ਕਿਤੇ ਉੱਦਾਂ ਹੱਥ ਪੈਰ ਨਾ, ਹਨਾ, ਫਸਾ ਲੇ ਜਾ ਕੇ। ਤੇ ਕਹਿੰਦਾ ਛੋਟੀ ਆ, ਸ਼ਰਾਰਤਾਂ ਕਰਦੀ ਆ, ਤੇ ਬਹੁਤ ਫਰਕ ਪੈ ਜਾਂਦਾ ਵਾ ਇਹ ਚੀਜ਼ਾਂ ਦੇ ਨਾਲ। ਤੇ ਚਲੋ ਹੁਣ ਉਹਦੇ ਪਾਪਾ ਆਉਂਦੇ ਆ, ਫਿਰ ਬਣਾਵਾਂਗੇ ਆਪਾਂ ਰੋਟੀ। ਤੇ ਇਹਨੂੰ ਨਮਾ ਮੈਂ ਦਿੱਤਾ ਕਿਉਂਕਿ ਖੇਡ ਕੇ ਖਾ ਪੀ ਕੇ ਨੂਰ ਕੋਲੋਂ ਆਈ ਆ ਇਹ। ਟਰੈਕਟਰ ਬਾਹਰ ਟਰੈਕਟਰ ਦੀ ਆਵਾਜ਼ ਆਉਂਦੀ ਹੈ ਇਹਨੂੰ, ਕਿਉਂਕਿ ਟਰਾਲੀਆਂ ਤੂੜੀ ਵਾਲੀਆਂ ਲੰਘਦੀਆਂ ਨੇ, ਕਣਕ ਵਾਲੀਆਂ ਟਰਾਲੀਆਂ ਲੰਘਦੀਆਂ ਨੇ, ਇਹਨੂੰ ਉਹਦੀ ਆਵਾਜ਼ ਆਉਂਦੀ ਹੈ ਤੇ ਦੇਖ ਕੇ ਕਹਿੰਦੀ ਟਰੈਕਟਰ। ਟਰੈਕਟਰ ਆਉਂਦਾ ਸੀ ਪੁੱਤ? ਕਿੱਥੇ ਸੀ? ਬਾਹਰ ਆ ਗਿਆ ਸੀ ਟਰੈਕਟਰ? ਬਾਹਰ ਟਰੈਕਟਰ ਆ ਗਿਆ ਸੀ। ਕੌਣ ਆ ਉਹ? ਸੀਰਤ ਆ, ਸੀਰਤ। ਸਤਿ ਸ੍ਰੀ ਅਕਾਲ ਕਰ ਦੋ ਫਿਰ। ਟਰੈਕਟਰ। ਚਲੋ ਜੀ, ਪਹਿਲਾਂ ਮੈਂ ਇਹਨੂੰ ਚੁੱਪ ਕਰਾਵਾਂ ਤੇ ਫਿਰ ਬਾਕੀ ਗੱਲਬਾਤ ਆਪਾਂ ਅੱਗੇ ਕਰਦੇ ਹਾਂ।
ਬੱਚ ਉਹ ਬੱਚ
ਲੱਗਿਆ ਪਿਆ ਟਾਰਚਾਂ ਮਾਰਨ। ਆਪਾਂ ਕਰ ਦਈਏ ਗੇਟ ਲੌਕ। ਇੱਥੇ ਅਟਕ ਜਾਂਦੀ ਆ। ਓਪਸੀ। ਡੱਡੂ ਆ ਇੱਥੇ ਵਿਹੜੇ 'ਚ ਫਿਰਦਾ ਸੀ।
ਤੂੰ ਬਾਹਰ ਭੇਜਦਾ ਤੂੰ?
ਨਹੀਂ, ਉਧਰ ਨੂੰ ਗਿਆ ਪਰੇ ਨੂੰ।
ਉਧਰ ਨੂੰ ਗਿਆ ਪੜੇ ਨੂੰ। ਮੰਮਾ ਕੋਲ ਸੀਗਾ ਤੂੰ।
ਚਲ ਆ ਜਾਓ।
ਕੋਈ ਲੱਭਣਾ।
ਮੱਛਰ ਬਹੁਤ ਆ ਅੰਦਰ, ਮੱਛਰ ਮੱਛਰ ਬਾਹਰ, ਸੌਰੀ।
ਆ ਡੋਜ਼ ਇੱਥੇ ਦੀ ਕੱਢ ਦੇ।
ਮੱਛਰ 'ਚ ਤੁਰੇ ਫਿਰਦੇ ਆ ਪਿਓ ਧੀ ਦੋਹੇ ਹੀ, ਪਤਾ ਨਹੀਂ ਕੀ ਕਰਦੇ ਆ।
ਉਹ ਦੋ ਤਾਂ ਪੁੱਤ ਨੂੰ ਵੀ ਆ ਬਾਹਲੇ ਗੱਲਾਂ ਚ
ਸੀਰਤ, ਤੁਹਾਨੂੰ ਕੀ ਵਿਪਤਾ ਛਿੜੀ ਆ? ਉਰੇ ਆਓ।
ਆ ਜਾ ਇੱਧਰ, ਇੱਧਰ ਉਰੇ, ਇੱਧਰ ਦੀ ਉੱਧਰ ਬਾਹਰ ਖੋਲ ਦਿੰਦੇ ਆਪਾਂ ਦੇ।
ਆ ਖਿੜਕੀ ਵੀ ਖੋਲਣੀ, ਇੱਕ ਤਾਂ ਆਪਾਂ ਖੋਲ ਲੈਨੇ, ਦੂਜੀ ਨੇ ਆਪਾਂ ਤੋਂ ਖੋਲਣੀ।
ਚਲੋ ਜੀ।
ਇੱਕ ਮੈਂ ਖੋਲਤੀ ਆ, ਨਹੀਂ ਮੇਰੇ ਤੋਂ ਖੁੱਲੀ, ਦੂਜੀਆਂ ਤੁਸੀਂ ਖੋਲ ਦਿਓ।
ਖੋਲ ਦਿੰਦੇ।
ਓਏ
ਆ ਗਲਾਸ ਜਿਹਾ ਫੜ ਜਾ, ਆਹ ਬਾਲਟੀ ਵੀ ਨਾਲ ਹੀ ਚੱਕ ਲੈ ਮੈਂ।
ਬਾਹਰ ਹੀ ਤੁਰੇ ਫਿਰਦੇ ਆ ਦੋਨੇ। ਰੋਟੀ ਮੈਂ ਬਣਾ ਲਈ ਤੇ ਮੈਂ ਰੋਟੀ ਖਾ ਵੀ ਲਈ, ਤੇ ਸੀਰਤ ਦੇ ਪਾਪਾ ਨੇ ਵੀ ਰੋਟੀ ਖਾ ਲਈ ਤੇ ਮੈਂ ਵੀ ਰੋਟੀ ਖਾ ਲਈ, ਸੀਰਤ ਨੇ ਵੀ ਖਾ ਲਈ। ਤੇ ਬਾਕੀ ਦੁੱਧ ਗਰਮ ਕਰਕੇ ਰੱਖਤਾ ਮੈਂ ਦਹੀਂ ਵਾਲਾ, ਤੇ ਪੀਣ ਵਾਲਾ ਦੁੱਧ ਤਾਂ ਸ਼ੇਕ ਹੀ ਬਣਾਵਾਂਗੇ, ਮੈਂਗੋ ਸ਼ੇਕ ਬਣਾਵਾਂਗੇ। ਮੱਝਾਂ ਦੇਖਣ ਚਲੀ ਗਈ, ਲੈ ਦੱਸ ਹੁਣ ਅੱਧੀ ਰਾਤ ਨੂੰ ਮੱਝਾਂ ਦੇਖਦੀ ਫਿਰਦੀ ਹੈ ਬਾਹਰ। ਸਭ ਦੇ ਬੱਚੇ ਐਂ ਬਹਿੰਦੇ ਆ ਟਿਕ ਕੇ ਫੋਨ ਤੇ। ਇਹਨੂੰ ਵੀ ਆਦਤ ਪੈ ਗਈ ਹੁਣ, ਚੁੰਡੀਆਂ ਖੋਲਦੀਆਂ ਇਹਦੀਆਂ, ਹੈ ਨਾ ਸੀਰਤ? ਸੀਰਤ ਨੇ ਹੁਣ ਨਿੰਨੀ ਕਰਨੀ ਆ, ਹੁਣ ਇਹਨੇ ਵੇਖਿਓ, ਹੁਣ ਇਹਨੇ ਫੇਰ ਸ਼ੁਰੂ ਹੋ ਜਾਣਾ। ਦੇਖਿਓ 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 ਦੇਖਿਓ, ਇਧਰ ਦੇਖੋ, ਸੌਂ ਗਿਆ ਸੀਰਤ। ਤੇ ਬਸ ਹੁਣ ਆਪਾਂ ਪੀਣਾ ਸ਼ੇਕ। ਸੀਰਤ ਦੇ ਪਾਪਾ ਸ਼ੇਕ ਲੈਣ ਗਏ ਆ ਤੇ ਮੈਂ ਇਹਨੂੰ ਸਮਾ ਰਹੀ ਸੀ, ਚਲੋ ਇਹ ਸੌਂ ਗਈ। ਤੇ ਬਾਕੀ ਹੁਣ ਆਪਾਂ ਅੱਜ ਦੀ ਵੀਡੀਓ ਦਾ ਵੀ ਬਸ ਹੁਣ ਆਪਾਂ ਐਂਡ ਹੀ ਕਰਨਾ ਵਾ। ਤੇ ਦਿਨ ਅੱਜ ਮੇਰਾ ਬਹੁਤ ਬਕਵਾਸ ਰਿਹਾ ਸਾਰਾ ਦਿਨ, ਅੱਜ ਤਾਂ ਸੁਸਤੀ ਹੋਈ ਨਹੀਂ ਟੁੱਟੀ। ਲੈ ਕੇ ਨਹੀਂ ਆਏ ਸ਼ੇਕ? ਹੈਂ, ਸ਼ੇਕ ਨਹੀਂ ਲੈ ਕੇ ਆਏ? ਲੈ ਦੇਖੀ, ਪਾਣੀ ਦੀ ਬੋਤਲ ਚੱਕੀ ਆਉਂਦੇ ਆ ਇਕੱਲੀ।
ਨੈਟ ਤੇ ਲੱਗੀ ਹੋਈ ਸੀ, ਮੈਂ ਕਿਹਾ ਪਤਾ ਨੀ ਕੀ
ਨੈਟ ਤੇ ਲੱਗੀ, ਮੈਂ ਵੀਡੀਓ the and ਕਰਨ ਲੱਗੀ ਹੋਈ ਸੀ। ਲਿਆ ਦੋ।
ਮੈਂ ਤਾਂ ਐਂ ਵੀ ਜਾਗਦਾ ਹੈ ਕਿ ਜੀ।
ਹੁਣੇ ਸੁੱਤਾ ਹੀ ਸੀ ਜਸਟ ਮੈਂ, ਫਿਰ ਮੈਂ ਕਿਹਾ ਮੈਂ ਫਿਰ ਮੈਂ ਭੁੱਲ ਜਾਣਾ ਸੀ ਵੀਡੀਓ the and ਕਰਨਾ। ਤੇ ਉਹ ਤਾਂ ਲਿਆ ਦੋ। ਤੇ ਬਸ ਹੁਣ ਆਪਾਂ ਵੀਡੀਓ the and ਕਰਦੇ ਆਂ ਤੇ ਕੱਲ੍ਹ ਨੂੰ ਮਿਲਦੇ ਆਂ ਆਪਾਂ ਨਵੀਂ ਵੀਡੀਓ ਦੇ ਨਾਲ, ਨਵੇਂ ਵਲੌਗ ਦੇ ਨਾਲ। ਇਹਦਾ ਨਹੀਂ ਪਤਾ ਕਦੋਂ ਜਿਹਦਾ ਕਦੋਂ ਉੱਠ ਖੜੇ। ਦੇਖ ਲਓ, ਮਜ਼ਾਕ ਉਡਾਉਂਦੇ ਆ ਮੇਰਾ, ਕਹਿੰਦੇ ਮੈਂ ਕਿਹਾ ਇਹਨੂੰ ਸਮਾਈ, ਇਹਨੂੰ ਸਮਾਉਂਦੀ ਆ, ਇਹ ਸਮਾਉਂਦੀ ਸੀ ਮੈਂ ਇਹਨੂੰ, ਇਹਨੂੰ ਸਮਾਇਆ ਵਾ ਜਸਟ ਮੈਂ, ਫਿਰ ਮੈਨੂੰ ਯਾਦ ਆ ਗਿਆ ਮੈਂ ਵੀਡੀਓ the and ਨਹੀਂ ਕੀਤਾ ਹੈਗਾ। ਤੇ ਮੈਂ ਕਿਹਾ ਚੱਲ ਵੀਡੀਓ the and ਤਾਂ ਕਰ ਦਈਏ ਵੀ ਫੇਰ ਹੀ ਆਂਦੇ, ਨਹੀਂ ਤਾਂ ਕਦੋਂ ਬਲੌਗ ਸ਼ੁਰੂ ਹੁੰਦਾ, ਕਦੋਂ ਖਤਮ ਹੁੰਦਾ, ਕਈ ਵਾਰੀ ਆਪ ਨੂੰ ਨਹੀਂ ਪਤਾ ਲੱਗਦਾ। ਤੇ ਬਸ ਹੁਣ ਆਪਾਂ ਪੀਂਦੇ ਹਾਂ ਸ਼ੇਕ। ਦਿਖਾਇਓ ਸ਼ੇਕ।
ਨਹੀਂ ਤਾਂ ਕਈ ਵਾਰੀ ਐਂ ਹੋ ਜਾਂਦਾ, ਆਪਾਂ ਕਹਿੰਦੇ ਉਹੀ ਕਹੀ ਜਾਂਦੇ ਰਹਿੰਦੇ, ਐਂ ਪੀਂਦੇ, ਐਂ ਪੀਂਦੇ ਆ। ਦੇਖ ਲਓ ਸ਼ੇਕ, ਹਿਲਾ ਤਾਂ ਲਓ।
ਲਾ ਹਿੱਲ ਗਏ ਬਸ। ਹਿੱਲਣ ਨੂੰ ਹਿੱਲਣ ਨੂੰ ਕੀ ਹੁਣ, ਉਹ ਹਿੱਲੇ ਹੋਇਆ।
ਹਿੱਲ ਲਓ ਜੀ, ਤੁਸੀਂ ਵੀ ਪੀਓ ਸ਼ੇਕ।
ਇਹ ਤਾਂ ਪਹਿਲੇ ਹੀ ਹਿੱਲਿਆ ਫਿਰਦਾ ਵਾ।
ਤੇ ਚਲੋ ਜੀ, ਸ਼ੇਕ ਪੀ ਲਈਏ ਤੇ ਵੀਡੀਓ the and ਕਰਦੇ ਹਾਂ ਆਪਾਂ। ਕੱਲ੍ਹ ਨੂੰ ਮਿਲਦੇ ਹਾਂ ਨਵੀਂ ਵੀਡੀਓ ਦੇ ਨਾਲ। ਤੇ ਵੀਡੀਓ ਨੂੰ ਵਧੀਆ ਲੱਗੀ ਤਾਂ ਲਾਈਕ ਕਰ ਦਿਆ ਕਰੋ, ਸ਼ੇਅਰ ਕਰ ਦਿਆ ਕਰੋ।
ਜੇ ਨਾ ਲੱਗੀ ਤਾਂ ਡਿਲੀਟ ਕਰ ਦੇ।
ਜੇ ਨਾ ਵਧੀਆ ਲੱਗੀ ਤਾਂ ਡਿਲੀਟ ਕਰ ਦਿਓ ਕਹਿੰਦੇ। ਅੱਛਾ, ਤੇ ਜੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਓਕੇ ਜੀ, good night, bye, take care.
ਜੇ ਪੁਰਾਣੇ ਆ।